ਹਾਂਜੀ, ਗੁੱਡ ਮਾਰਨਿੰਗ, ਅਦਾਬ, ਨਮਸਕਾਰ ਜੀ। ਮੈਂ ਹਾਂ ਤੁਹਾਡਾ ਤਰਸੇਮ ਸਿੰਘ ਰਾਜੀਆ, ਖੇਤੀ ਪੰਜਾਬ ਤੇ ਹਾਜ਼ਰ ਹਾਂ। ਸੋ ਚੱਲ ਅੱਜ ਪਰਮਾਤਮਾ ਨੇ ਇੱਕ ਚੰਗਾ ਦਿਨ ਲਾਇਆ, ਧੁੱਪ ਨਿਕਲੀ ਆ ਵਧੀਆ, ਤੇ ਜੋ ਆ ਗਿੱਲ ਬਿੱਲ ਆਇਆ ਸਾਰਾ ਗਿੱਲਾ ਗੱਪਾ ਹੱਥਾਂ ਨੂੰ ਸੁੱਕ ਜੂਗਾ। ਤੇ ਸਪਰੇਅ ਵਾਲੇ ਬੰਦੇ ਪੁੱਛ ਕੇ ਆਏ ਜੀ, ਅੱਜ ਸਪਰੇਅ ਵਾਲੇ ਬੰਦੇ ਮਿਲ ਗਏ, ਕਹਿੰਦੇ ਅੱਜ ਬਈ ਅਸੀਂ ਢੋਲੀਆਂ ਢਾਲੀਆਂ ਚਾਰਜ ਲਾ ਲਈਏ, ਕਿਉਂ ਕੰਮ ਖੜਾ ਸੀ ਉਦੋਂ ਪਹਿਲਾਂ ਢੋਲੀਆਂ ਢਾਲੀਆਂ ਵਾਲੀਆਂ ਆਈਆਂ ਪਈ ਸੀ, ਹੁਣ ਕਹਿੰਦੇ ਅਸੀਂ ਢੋਲੀਆਂ ਚਾਰਜ ਲਾ ਲਈਏ ਬਈ, ਕੱਲ੍ਹ ਨੂੰ ਕਰਾਂਗੇ ਆਪਾਂ ਸਪਰੇਅ। ਤੇ ਅੱਜ ਆਪਣਾ ਚਾਰ ਵਾਲੇ ਟੋਏ ਟਾਏ ਵਾਲਾ ਪਾਣੀ ਸੁੱਕ ਜੇ ਸਮਾਰ ਕੇ, ਰੋਜ਼ ਐਂ ਚਾਰ ਖਰਾਬ ਹੋਏ ਨੇ। ਦੇਖੋ ਜੀ, ਜਦੋਂ ਕੱਢਦੇ ਆ ਪਾਣੀ ਨਾਲ ਚਾਰ ਆਉਂਦਾ, ਫਿਰ ਗਿੱਲਾ ਗੁੱਲਾ ਊਂ ਲਾਉਣਾ ਪੈਂਦਾ, ਤੇ ਆਹ ਚੀਜ਼ ਬਣੀ ਪਈ ਹੈ। ਹੁਣ ਸੁੱਕੂਗਾ ਤੇ ਸਾਰਾ ਕਰਾਹ ਨਾਲ ਇੱਥੋਂ ਸਾਫ਼ ਕਰਕੇ ਆਪਾਂ ਇਹਨੂੰ ਪੂਰਾ ਸੋਹਣਾ ਬਣਾ ਦਾਂਗੇ। ਤੇ ਅੱਜ ਮੋਟਰ ਲਾਉਣ ਵਾਲੇ ਮਸ਼ੀਨ ਪਈ ਹੈ, ਹਜੇ ਮਿਸਤਰੀ ਨਹੀਂ ਆਇਆ, ਤੇ ਹੋ ਸਕਦਾ ਅੱਜ ਦੁਪਹਿਰ ਨੂੰ ਮੋਟਰ ਵੀ ਲਾਉਣ ਲੱਗ ਜਾਣ ਆਪਣੇ। ਚਲੋ ਦਿਨ ਭਰ ਦਾ ਬਲੌਗ ਆ, ਬਣੇ ਰਹੋ ਜੀ, ਬਹੁਤ ਵਧੀਆ ਬਲੌਗ ਹੋਊਗਾ, ਦੇਖਿਓ, ਲਾਇਕ ਤੇ ਸ਼ੇਅਰ ਕਰਿਓ ਤੇ ਵਧੀਆ ਵਧੀਆ ਕਰਿਓ ਕਮੈਂਟ। ਆਪਾਂ ਚੱਲਦੇ ਹਾਂ ਬਲੌਗ ਵੱਲ ਸਾਰੇ ਦਿਨ ਦੇ ਵੱਲ, ਤੇ ਸ਼ਾਮ ਨੂੰ ਸੱਤ ਵਜੇ ਆਪਾਂ ਅਪਲੋਡ ਕਰ ਦਿੰਦੇ ਹਾਂ YouTube, Facebook ਤੇ। ਤੇ ਬਣੇ ਰਹੋ ਬਲੌਗ ਨਾਲ ਜੀ, ਧੰਨਵਾਦ।
ਉਹ ਜੀ ਆਪਣੇ ਮੋਟਰ ਲਾਉਣ ਲੱਗ ਗਏ ਨੇਗੇ। ਰੱਬ ਨੇ ਸੋਹਣਾ ਦਿਨ ਕੱਢਿਆਗਾ। ਕਿਉਂ ਤਾਇਆ, ਕਿਵੇਂ ਆ? ਕਿਵੇਂ ਜੀ, ਕਿਵੇਂ ਬਾਬਾ ਤਾਇਆ? ਤੇ ਪਹਿਲਾਂ ਆਪਣਾ ਉਹ ਲੱਗ ਗਿਆ ਜੀ, ਕੀ ਕਹਿੰਦੇ ਹੁੰਦੇ ਆ, ਆਪਣੇ ਇੱਥੇ ਲੱਗੂਗਾ ਜੀ ਬੋਰ, ਉੱਥੇ ਲੱਗੂਗਾ। ਦੇਖੋ ਜੀ ਕਿੰਨਾ ਸੋਹਣਾ ਵਿਊ ਆ। ਦੇਖੋ ਜੀ ਕਿਸ ਪ੍ਰਕਾਰ ਬੋਰ ਲਾਉਂਦੇ ਨੇ। ਦੇਖੋ ਜੀ।
ਇੱਥੇ ਵਿਚਾਲੇ ਬੋਰ ਲਾਵਾਂਗੇ।
ਹਾਂਜੀ।
ਔਰ ਇੱਥੇ ਪਾਣੀ ਆਊਗਾ ਪੂਰਾ ਫੁੱਲ। ਮੈਂ ਹੀ ਲਾਉਣਾ ਬੋਰ ਸਾਰਾ।
ਆਪਣਾ ਤਾਇਆ ਲਾਊਗਾ ਜੀ ਬੋਰ।
ਅੱਛਾ ਜੀ। ਕਿਹੜਾ ਦੇਖ, ਇੱਥੇ ਰੇੜੇ 'ਚ ਨਾ ਹੋਵੇ, ਰੇੜੇ 'ਚ।
ਤੇ ਦੇਖੋ ਜੀ, ਐ ਡੱਬਾ ਬਣਾ ਤੇ ਇਹਦੇ ਵਿੱਚ ਬੋਰ ਲੱਗੂਗਾ। ਹੁਣ ਇੱਟਾਂ ਕੱਢਤਾ।
ਉਹ ਪੁੱਤ, ਤੁਹਾਨੂੰ ਪਤਾ ਹੀ ਆ, ਆਪਣੇ ਲੱਗ ਰਹੀ ਆ ਕੈਬਤੀ ਤੇ ਵੀਹ ਬਾਈ ਦਿਨ ਹੋ ਗਏ ਬੋਰ ਖੜੇ ਨੂੰ। ਬਹੁਤ ਮੁਸ਼ਕਲ ਨਾਲ ਟਾਈਮ ਕੱਢਿਆਗਾ। ਗਵਾਂਢੀ ਚੰਗੇ ਨੇ ਆਪਣੇ ਘਰ ਦਾ ਜੀ ਮਿੱਤਰ, ਉਧਰੋਂ ਟਾਈਮ ਲਾ ਲੈਂਦੇ ਆ।
ਆਪਣੀ ਜੀ ਲੱਗੀ ਲੱਗ ਰਿਹਾਗਾ ਬੋਰ ਤੇ ਆਪਾਂ ਕਰ ਰਹੇ ਹਾਂ ਕੜਾਹੀ।
ਤੇ ਤੁਹਾਨੂੰ ਪਤਾ ਹੀ ਆ, ਸਵੇਰ ਦੀ ਕੈਬਤੀ ਲੱਗ ਰਹੀ ਆ।
ਤੇ ਸੌਰੀ ਜੀ, ਥੋੜੀ ਥੋੜੀ ਆਵਾਜ਼ ਸਮਾਰ ਕੇ ਨਹੀਂ ਆਉਂਦੀ ਹੈਗੀ ਬੋਰ ਕਰਕੇ।
ਹੁਣ ਆਪਾਂ ਇਹਦੇ ਕੜਾਹੀ ਧਰ ਧਰ ਰੱਖੀ ਆ ਕੜਾਹੀ, ਇਹਦੇ ਚੀਰਦੇ ਖੋਪਾ। ਵਾਹਿਗੁਰੂ ਤੰਦਰੁਸਤੀ ਰੱਖੇ, ਆਪਣਾ ਬੋਰ ਵਧੀਆ ਵਧੀਆ ਛੇਤੀ ਲੱਗ ਜੇ, ਕੰਮ ਨਿਬੜ ਜੇ। ਕਿਉਂ ਇਸ ਕਰਕੇ ਟਾਈਮ ਲੱਗ ਗਿਆ ਪੁੱਤ, ਝਟਕੇ ਇਹਨਾਂ ਦਾ ਕੰਮ ਨਹੀਂ ਚੱਲਿਆ। ਇੱਕ ਕੈਬਤੀ ਦੀ ਖੜਿਆ ਕਹਿੰਦਾ ਮਾਤਾ ਜੀ ਅਸੀਂ ਤੇ ਆਪਣੇ ਚੌਲ ਘਿਓ ਚ ਭੁੱਜ ਕੇ ਆਪਾਂ ਪਾ ਦੇਣਾ ਚਾਰ ਸੌ ਵਿੱਚ ਚੌਲਾਂ ਚ। ਮਹਾਰਾਜਾ ਰਾਜਾ ਬਲੀ ਵਧੀਆ ਕਰਾ, ਗੁੜ ਤਾਂ ਵਧੀਆ ਸੀ, ਸਾਫ ਸੁਥਰਾ ਤੇ ਕੁਛ ਨਹੀਂ ਨਿਕਲਿਆ ਵਿੱਚ।
ਗੁੜ ਵਾਲੇ ਚੌਲ ਜੀ, ਕੜਾਹੀ।
ਰਾਜਾ ਬਲੀ ਵਧੀਆ ਆਪਣਾ ਕੰਮ ਕਰਾ ਦੇ ਛੇਤੀ, ਸਿੱਧੇ ਜਾਈ ਜਾਣ, ਪੈਸੇ ਦਾ ਤਾਂ ਗੱਲ ਫਿਰ ਆਪਾਂ ਕੋਈ ਨਹੀਂ ਲੱਗਦਾ। ਤੇ ਸੋਹਣੇ ਕੰਮ ਦਾ ਉੱਥੇ ਮੀਂਹ ਨੇ ਘੇਰ ਲਿਆ, ਭੀਖੀ ਵਿਚਾਰੇ ਭੀਖੀ ਤੋਂ ਆਏ ਨੇ ਕੱਲ। ਸਮਾਨ ਲਿਆਂਦੇ ਤਾਂ ਤਿੰਨ ਦਿਨ ਹੋ ਗਏ, ਤਾਂ ਘਰੇ ਤਿੰਨ ਦਿਨ ਹੋ ਗਏ ਪੁੱਤ, ਅੱਜ ਲਾਉਣ ਲੱਗੇ ਨੇ ਕੈਬਤੀ। ਤੇ ਕੜਾਹੀ ਆਪਾਂ ਧਰ ਦਿੱਤੀ ਹੈਗੀ ਤੇ ਮੱਥਾ ਟੇਕਾਂਗੇ ਤੇ ਹੁਣ ਇਹ 'ਚ ਕੱਟ ਕੇ ਪਾਉਣੀ ਆ ਖੋਪਾ। ਹੁਣ ਸੋਹਣਾ ਸੋਹਣਾ ਕਮੈਂਟ ਜ਼ਰੂਰ ਕਰਿਓ, ਅਰਦਾਸ ਕਰਿਓ ਸਾਰੇ ਵੀ ਆਪਣੀ ਕਣਕ ਛੇਤੀ ਲੱਗੇ, ਵਧੀਆ ਲੱਗੇ। ਸੋਹਣਾ ਸੋਹਣਾ ਕਮੈਂਟ ਕਰਿਓ, ਅਰਦਾਸ ਕਰਿਓ ਰੱਬ ਮੂਹਰੇ ਤੇ ਵਾਹਿਗੁਰੂ ਸਾਰਿਆਂ ਦੇ ਕਾਰਜ ਜ਼ਰੂਰ ਵਧੀਆ ਕਰੇ। ਤੇ ਅੱਜ ਆਪਣੇ ਪਿੰਡ ਚੋਂ ਕਰਦੇ ਨੇ ਗੁੰਡ ਇਕੱਠਾ।
ਤੇ ਦੇਖੋ ਜੀ, ਪਾਤੇ ਚੌਲ, ਕਰਦੇ ਹਾਂ ਕੜਾਹੀ ਗੁੜ ਵਾਲੇ ਚੌਲ ਤੇ ਕੜਾਹੀ ਹੋ ਜੂਗੀ। ਤੇ ਅੱਜ ਆਪਣੇ ਪਿੰਡੋਂ ਜੀ ਕਰ ਕਰਦੇ ਸੀਗੇ ਸੇਵਾ ਇਕੱਠੀ, ਕਿਉਂਕਿ ਜੀ ਤੁਹਾਨੂੰ ਪਤਾ ਹੀ ਆ ਪਾਣੀ ਕਰਕੇ ਬਹੁਤ ਨੁਕਸਾਨ ਹੋ ਗਿਆ। ਤੇ ਚਲੋ ਟਰਾਲੀ ਜਾਊਗੀ ਆਪਣੇ ਵੀ ਪਿੰਡੋਂ।
ਫੀਡ ਫੱਲਾ ਚੱਕ ਕੇ ਲਿਆਂਦਾ ਜੀ ਹੁਣ।
ਪਹਿਲਾਂ ਫੀਡ ਖਰਾਬ ਹੋ ਗਈ ਸਾਡੀ, ਚਾਰ ਪੰਜ ਬੋਰੀਆਂ ਖਰਾਬ ਹੋ ਗਈਆਂ ਫੀਡ ਦੇ ਮੀਂਹ 'ਚ, ਤੇ ਹੁਣ ਹੋਰ ਚੱਕ ਕੇ ਲਿਆਂਦੀ ਆ, ਫਿਰ ਕਰਵਾ ਕੇ ਫੇਰ ਲਿਆਵਾਂਗੇ। ਜੀਰੀ ਵੱਢਣ ਤੋਂ ਪਹਿਲਾਂ ਕਰਵਾ ਲਿਆਵਾਂਗੇ। ਕਿਹੜਾ ਇੱਕ ਮਹੀਨੇ ਦੀ ਫੀਡ ਆ ਗਈ, ਹੁਣ ਲੰਘਦਾ ਹੋ ਗਿਆ ਟਾਈਮ। ਤੇ ਦਸ ਹਜ਼ਾਰ ਦੀ ਫੀਡ ਆਈ ਆ, ਪੰਜ ਛੇ ਗੱਟੇ ਨੇ। ਕੁਛ ਗੁੜ ਗੜ ਲਿਆਂਦਾ ਘਰੇ ਬਾਬੇ ਦੀਆਂ ਕੜਾਹੀਆਂ ਕਰਨ ਨੂੰ, ਮੋਟਰ ਲੱਗਣ ਲੱਗ ਗਈ। ਤੇ ਪਸ਼ੂਆਂ ਨਾਲ ਕਿੰਨਾ ਮਰਜ਼ੀ ਸਾਫ਼ ਕਰ ਲੈ, ਇਹਨਾਂ ਨੂੰ ਨਹੀਂ ਕੋਈ ਜਿੱਤ ਸਕਦਾ। ਜਿਹੜੇ ਹੋਈ ਪਸ਼ੂ ਇਹ ਤਾਂ ਸਾਫ਼ ਰਹਿ ਹੀ ਨਹੀਂ ਸਕਦੇ। ਇਹਨਾਂ ਨਾਲ ਵਧੀਆ ਬਣਾਉਣਾ, ਇਹਨਾਂ ਨਾਲ ਗੋਹਾ ਚੱਕਦੇ ਆ, ਫੇਰ ਫੇਰ ਉਵੇਂ ਕਰ ਲੈਂਦੇ ਨੇ। ਚੱਲ ਅੱਜ ਇਹਨਾਂ ਨੇ ਦੁੱਧ ਵਧੀਆ ਦਿੱਤਾ ਜੀ ਉਰੇ, ਰਾਤ ਇਹਨਾਂ ਨੂੰ ਸ਼ਾਂਤੀ ਰਹੀ ਹੋਣੀ, ਵਧੀਆ ਖੜੀਆਂ ਨੇ ਸੈੱਟ ਹੋਣਾ। ਆਹ ਵਾਲੀ ਬੀਤ ਗਈ ਜਮੀ ਗਾਈ ਆਪਣੀ, ਇਹ ਜਮੀ ਬੀਤ ਗਈ, ਝੜ ਝੜ ਚ ਬਾਹਲਾ ਡਾਊਨ ਹੋ ਗਿਆ ਕੰਮ। ਟੀਕਾ ਭਰਾਇਆ ਤੀ ਰਹੀ ਹੋਊ ਪਤਾ ਇੰਨਾ। ਚਲੋ ਹੁਣ ਫੀਡ ਫੂਡ ਲਿਆਂਦੀ ਕਿ ਆਪਣਾ ਟਾਈਮ ਲੰਘਦਾ ਹੋ ਗਿਆ ਨਾ। ਇਹ ਜੇ ਜੋਤ ਨੇ ਚਾਰ ਲਾਤਾ, ਕਹਿੰਦਾ ਤੜਕੇ ਰੜੀ ਚੱਕ ਕੇ ਟੋਕਰੇ ਇੱਥੇ ਪਾ ਦੀ। ਹਾਂਜੀ, ਤੁਹਾਨੂੰ ਦੱਸਿਆ ਸੀ ਆਪਾਂ ਕਿ ਅੱਜ ਬੋਰ ਵਾਲੇ ਆਉਣਗੇ, ਆਪਣੇ ਬੋਰ ਲਾਉਣ ਲੱਗ ਗਏ ਨੇ ਅੱਜ। ਤੇ ਸਾਰਾ ਟਾਟਾ ਕਰ ਔਰ ਆਵਾ ਤਾਂ ਉੱਤੇ ਹੀ ਤੇ ਬੋਰ ਲਾਉਣ ਲੱਗ ਗਏ ਨੇ ਆਪਣੇ। ਚੱਲ ਹੁਣ ਚਾਰ ਪੈਪ ਬਾਗੇ, ਬਾਰਾਂ ਇੱਕ ਵਜੇ ਲੱਗੇ ਲਾਉਣ, ਤੇ ਦੋ ਚਾਰ ਦਿਨਾਂ ਚ, ਤਿੰਨ ਦਿਨਾਂ ਚ ਆਪਣੇ ਬੋਰ ਲੱਗ ਗਏ ਜੇ ਕੰਮ ਲੋਟ ਆ ਜੇ। ਪਾਣੀ ਬਿਨਾਂ ਬਹੁਤ ਔਖਾ ਹੋਇਆ ਪਿਆ, ਤੇ ਸਾਰਾ ਕੁਛ ਤਾਂ ਪਾਣੀ ਨਾਲ ਹੀ ਆ ਬਾਈ, ਖੇਤੀਬਾੜੀ ਕੀ, ਆਪਣਾ ਘਰ ਦਾ ਕੰਮ ਕੀ, ਮਾਲ ਪਸ਼ੂ ਕੀ। ਤੇ ਜਿਹੜੀ ਖੇਤ ਵਾਲੀ ਲਾਈਟ ਆ ਉਹਨੂੰ ਦਸ ਦਿਨ ਹੋ ਗਏ ਆਈ ਨਹੀਂ। ਅੱਜ ਫੋਨ ਕਰਿਆ ਸੀ, ਕਹਿੰਦੇ ਹਜੇ ਗ੍ਰਿਡ ਵਾਲੇ ਕਹਿੰਦੇ ਨੇ ਵੀ ਛੱਡਦੇ ਨਹੀਂ। ਜਿਹੜੀ ਖੇਤਾਂ ਵਾਲੀ ਲਾਈਟ ਆ ਉਹ ਵੀ ਛੱਡੋ ਜੇ ਕੋਈ ਅਫਸਰ ਸੁਣਦਾ। ਬਹੁਤ ਬੁਰਾ ਹਾਲ ਹੈ, ਕਿਉਂ ਸਪਰੇਅ ਥੱਲੇ ਕਰਨੇ ਨੇ, ਪਾਣੀ ਦਾ ਬਹੁਤ ਬੁਰਾ ਹਾਲ ਹੈ। ਜਿਹੜੇ ਖੇਤਾਂ ਬੰਨਿਆਂ 'ਚ ਪਸ਼ੂ ਰੱਖਦੇ ਨੇ ਉਹਨਾਂ ਨੂੰ ਬਹੁਤ ਔਖਾ ਪਾਣੀ ਧਾਣੀ ਦਾ। ਇਸੇ ਕਰਕੇ ਲਾਈਟਾਂ ਮੋਟਰ ਵਾਲੀ ਜ਼ਰੂਰ ਛੱਡੋ ਜੀ, ਤੇ ਤੁਹਾਡਾ ਧੰਨਵਾਦ ਹੋਊਗਾ। ਨਿਕਲਣ ਲੱਗ ਗਿਆ ਜੀ ਪਾਂਡੂ, ਪਾਂਡੂ ਲੱਗ ਗਿਆ ਨਿਕਲਣ। ਤੇ ਇਸ ਜਗ੍ਹਾ ਤੇ ਕਰਤੀ ਮੋਟਰ ਫਿੱਟ ਆਪਾਂ ਨੇ, ਇਸ ਜਗ੍ਹਾ ਤੇ ਲਾਉਣ ਲੱਗ ਗਏ, ਕਿਉਂ ਆਹ ਜਗ੍ਹਾ ਸਾਰੀ ਆਪਾਂ ਨੇ ਢਾਹ ਦੇਣੀ ਆ ਮਹੀਨੇ ਦੋ ਮਹੀਨੇ ਸਾਰੀ ਢਾਹ ਕੇ ਇਹਨੂੰ ਨਵੀਂ ਬਣਾਉਣੀ ਆ ਕੋਠੀ ਟਾਈਪ ਦੇ ਹਿਸਾਬ ਨਾਲ। ਇਹ ਨਕਸ਼ਾ ਬਣਾਵਾਂਗੇ, ਨਕਸ਼ੇ ਹਿਸਾਬ ਨਾਲ ਇੱਧਰ ਬਰਾਂਡੇ ਪਾਵਾਂਗੇ ਸਾਰੇ, ਕਿਉਂ ਇੱਧਰ ਇਹਨੂੰ ਕੋਠੀ ਟਾਈਪ ਬਣਾਉਣਾ ਸਾਰਾ। ਆਹ ਜਗ੍ਹਾ ਆਪਾਂ ਢਾਹ ਕੇ ਨਾ ਸਾਰਾ ਇੱਥੇ ਬਰਾਂਡਾ ਐ ਲੰਮੇ ਬਰਾਂਡੇ ਪਾਵਾਂਗੇ ਇਸ ਹਿਸਾਬ ਨਾਲ, ਤੇ ਆਹ ਦੁਕਾਨ ਦਕੂਨ ਵਾਲਾ ਥਾਂ ਸਾਰਾ ਢਾਹ ਕੇ ਵਿਹਲਾ ਕਰ ਦਾਂਗੇ, ਖੁੱਲ੍ਹਾ ਥਾਂ ਬਣ ਜੂਗਾ, ਮਤਲਬ ਕਿ ਵਿਹੜਾ ਬਣ ਜੂ ਖੁੱਲ੍ਹਾ, ਵਿਉਂਤ ਨਾਲ ਪਾਵਾਂਗੇ। ਸਿਆਲਾਂ 'ਚ ਆਪਣੇ ਮਿਸਤਰੀ ਲੱਗਾ ਰਹੂ ਮਹੀਨਾ ਡੇਢ ਮਹੀਨਾ, ਤੇ ਇਸੇ ਕਰਕੇ ਮੋਟਰ ਇੱਧਰ ਆਉਣ ਲਾਉਣ ਲੱਗਿਆ ਪਿਆ।
ਇੱਧਰ ਮੋਟਰ ਲਾ ਕੇ ਆਪਣਾ ਸਾਈਡ ਤੇ ਹੋ ਜੂ ਸਾਰਾ ਕੁਛ ਤੇ ਆਪਣਾ ਸਾਰਾ ਹਿਸਾਬ 'ਚ ਲੋਟ ਆ ਜੂ ਕੰਮ। ਤੇ ਪਿੰਡ ਦੇ ਹੀ ਮਿਸਤਰੀ ਨੇ ਆਪਣੇ ਬੋਰ ਵਾਲੇ ਵੀ। ਤੇ ਬੋਰ ਦੀ ਮਹਿੰਗਾਈ ਹੋ ਗਈ, ਸੱਠ ਰੁਪਏ ਫੁੱਟ ਲਵਾਉਣ ਲੱਗਿਆ ਬਾਈ, ਕਿਉਂ ਮੋਟਰਾਂ ਖੜਨ ਕਰਕੇ ਖਿੱਚ ਹੋ ਗਈ। ਖਿੱਚ ਹੋਣ ਕਰਕੇ ਮੋਟਰਾਂ ਦੀ ਬਹੁਤ ਮਤਲਬ ਕਿ ਬੋਰ ਲਾਉਣ ਦੀ ਬਹੁਤ ਖਿੱਚ ਆ ਗਈ। ਆਪਣੀ ਅੱਜ ਅਠਾਰਾਂ ਵੀਹ ਦਿਨਾਂ ਬਾਅਦ ਵਾਰੀ ਆਈ ਹੈ। ਕੁਛ ਤਾਂ ਮੀਂਹ ਨੇ ਰੋਕ ਲਏ, ਮੀਂਹ ਨੇ ਰੋਕਣ ਕਰਕੇ ਤਾਂ ਹੀ ਲੇਟ ਹੋ ਗਏ, ਤੇ ਇਸੇ ਕਰਕੇ ਦਿਨ ਵੱਧ ਲੱਗ ਗਏ ਨੇ। ਚਲੋ ਕਿਰਪਾ ਕਰੇ ਮਹਾਰਾਜ ਹਨਾ, ਉੱਧਰ ਚੱਲੀ ਜਾਵੇ ਕੰਮ। ਬਾਬਾ ਖਵਾਜਾ ਪੀਰ, ਬਾਬਾ ਖਵਾਜਾ ਪੀਰ ਕਰੇ ਕਿਰਪਾ ਤੇ ਲੱਗ ਜੇ ਬੋਰ ਦੋ ਦਿਨਾਂ 'ਚ, ਫਿਰ ਸਮਾਨ ਲੈ ਕੇ ਆਵਾਂਗੇ ਭਿੱਖੀ ਤੋਂ ਆਪਾਂ। ਚਲੋ ਜੀ, ਚਾ ਜਿਉਂਦੇ ਜੀ ਨੂੰ ਤਾਂ ਕੰਮ ਹੁੰਦੀ ਨੀ ਨਾ, ਮੁੱਕਦੇ ਨਹੀਂ ਹੈਗੇ। ਕਿਵੇਂ ਕਰੇ
ਠੀਕ ਹੈ ਜੀ, ਠੀਕ ਆ।
ਕੈ ਦਿਨਾਂ ਚਲਾ ਰਿਹਾ ਬੋਰ?
ਲਾ ਦਾਂਗੇ ਚਾਰ ਦਿਨਾਂ ਚ।
ਇੰਨੇ ਦਿਨ ਲਾਏਗਾ?
ਇਹ ਮੇਰੀ ਮੰਨ ਪੂਰੀ ਪਾਈ।
ਛੇਤੀ ਲਾ ਰਹੀ ਯਾਰ।
ਛੇਤੀ ਲਾ ਦਾਂਗੇ, ਕੋਈ ਨੀ।
ਇਹ ਬਾਈ ਤੇਜੀ ਮਿਸਤਰੀ, ਤੇਜੀ ਮਿਸਤਰੀ ਮੇਰਾ ਗਵਾਂਢੀ ਹੋਈ ਹੈ ਤੇ ਬਹੁਤ ਵਧੀਆ ਕੰਮ ਕਰਦਾ, ਦੋ ਮਸ਼ੀਨਾਂ ਨੇ ਬਾਈ ਕੋਲੇ। ਤੇ ਆਪਣੇ ਵਿਚਾਰਾ ਗਵਾਂਢ ਕਰਕੇ ਫੇਰ ਵੀ ਚੱਲ ਇਹਨੂੰ ਉੱਥੇ ਬੋਰ ਆਦ ਵਿਚਾਲੇ ਅੜਿਆ ਪਿਆ ਸੀਗਾ, ਮੀਂਹ ਕਰਕੇ ਬੋਰ ਜਾਮ ਹੋ ਗਿਆ ਸੀ, ਤਾਂ ਵੀ ਹਿੰਮਤ ਨਾਲ ਕੰਮ ਕਰਕੇ ਆਪਣੇ ਆਇਆਗਾ। ਗਵਾਂਢ ਦਾ ਪੱਖ ਰੱਖਿਆ ਨੇ ਬਾਈ ਨੇ ਆਪਣਾ। ਤੇ ਕੌਰੇ ਨੂੰ ਤੁਸੀਂ ਜਾਣਦੇ ਹੋ, ਪਹਿਲਾਂ ਵੀ ਵੀਡੀਓ 'ਚ ਆਇਆ ਕਈ 'ਚ। ਇਹ ਆਪਣੀ ਭੂਆ ਦਾ ਮੁੰਡਾ ਕੌਰਾ, ਇਹ ਆਇਆ ਜਲੰਧਰ ਤੋਂ ਹਨਾ। ਕੌਰਾ ਆਇਆ ਜਲੰਧਰ ਤੋਂ। ਕੌਰੇ ਆ ਤਾਂ ਗਿਆ ਪੋਚਾ ਓਏ,
ਨਾ ਆਉਂ ਵਧੀਆ ਹੋਊ।
ਆਊਗਾ ਪੇੜੇ ਜੇ ਬਣਾ ਕੇ ਬਣਾ ਰਹੀ ਚੰਗਾ, ਸੁੱਕਣੇ ਪਾ ਦਾਂਗੇ ਪੇੜੇ ਜੇ। ਕੱਲ ਨੂੰ ਇੱਕ ਦਿਹਾੜੀਆ ਪੁੱਛ ਲਈਏ, ਉਧਰ ਲੋਟ ਲਾਟ ਕਰੀ ਜਾਊਗਾ, ਨਾਲੀ ਨੂਲੀ ਚੋਂ ਕੱਢੀ ਜਾਊ ਨਾਲ ਹੁੰਦੇ। ਨਹੀਂ ਮੈਂ ਕਿਹਾ ਉਹ ਨਾਲੀ ਚੋਂ ਕੱਢ ਕੱਢ ਸੁੱਕੀ ਜਾਊ, ਮਿੱਟੀ ਕੱਢ ਦਿਆ ਕਰੂਗਾ ਕੁਛ, ਮੈਂ ਉਧਰ ਕੰਮ ਕਰਾ ਲੂੰ, ਬਾਹਰਲੇ ਘਰੇ ਕੰਮ ਕਰਾ ਲੂੰਗਾ ਮੈਂ, ਕੁਛ ਇੱਧਰ ਲਵਾ ਲੂੰ ਦੋ ਘੰਟੇ। ਮਿਸਤਰੀ ਨੂੰ ਪੱਖਾ ਲਾਤਾ ਜੀ ਇੱਥੇ ਬਾਈ। ਇਹ ਮੋਰ ਪੰਜਾ ਜਿਹਾ ਨਹੀਂ ਹੈਗਾ ਇੱਥੇ ਅੜਨ ਵਾਲਾ, ਮੋਰ ਪੰਜਾ ਅੜਦਾ ਨਾ ਬੋਗੀ 'ਚ।
ਬਾਕੀ ਜੋਤ ਬਾਬੇ ਨੂੰ ਤੇ ਦੇਖੋ ਕੜਾਹੀ ਕੜਾਹੀ ਬਾਬੇ ਦੀ ਬਣ ਚੁੱਕੀ ਹੈ। ਹੁਣ ਦੇਖਦੇ ਆਪਾਂ, ਦੇਖੋ ਕਿੰਨੀ ਵਧੀਆ ਬਣੀ ਆ ਕੜਾਹੀ। ਪਹਿਲਾਂ ਬਾਬੇ ਨੂੰ ਛਕਾਉਂਦੇ ਆ, ਫਿਰ ਛਕਾਂਗੇ ਆਪਾਂ ਬਾਬੇ ਨੂੰ ਛਕਾ ਕੇ। ਇਹਦੇ ਜੋਤ ਚਲੋ ਲਾਉਣੇ ਆਪਾਂ।
ਵਾਲਾ ਵਾਲਾ ਵਾਲਾ
ਪਰਾਂ ਕਰਕੇ ਲਾ ਲਓ ਮਾਤਾ, ਉਹ ਹੈਗਾ, ਉਹ ਹਵਾ ਚੱਲਦੀ ਹੈ ਪੱਖੇ ਦੀ।
ਹਵਾ ਲੱਗਦੀ ਨਾਲੇ। ਹਾਂ,
ਸਾਗ ਤੇ ਜੇ ਤੇ ਧਰ ਦੋ। ਆ ਉੱਤੇ ਉਧਰ ਦੋ ਰੰਗ ਦਾ।
ਇੱਥੇ ਨਹੀਂ ਲੱਗਣੀ। ਇਹ ਦੇਖ ਲੈ। ਬੰਦ ਕਰ ਦੋ। ਆ ਪਤਾ ਮੈਂ ਕਰਾ
ਦੇਖੋ ਜੀ, ਸਾਰਾ ਪੋਚਾ ਨਿਕਲਿਆ, ਜਿਵੇਂ ਆਪਾਂ ਉਹਤੇ ਲਾਉਂਦੇ ਹੁੰਦੇ ਹਾਂ ਪੋਚਾ, ਸਾਰਾ ਪੋਚਾ ਨਿਕਲਿਆ, ਹਜੇ ਤਾਂ ਨਿਕਲੂਗਾ ਥੱਲੋਂ। ਫਿਰ ਬਣਾਈ ਹੈ ਜੀ ਮੰਮਾ ਨੇ ਕੱਦੂ ਦੀ ਸਬਜ਼ੀ। ਤੇ ਹੁਣ ਜਦੋਂ ਬਸ ਅਹ, ਦੁੱਧ ਵੀਰਾ ਧਾਰ ਚੋ ਲਿਆ ਮੱਝ ਦੀ ਲੀਲੀ ਰਾਵੀ ਦੀ, ਆਪਾਂ ਤਾਜ਼ਾ ਦੁੱਧ ਪਾ ਦਾਂਗੇ। ਤੇ।
ਚਲੋ।
ਹਾਂਜੀ, ਤੇ ਟਾਈਮ ਹੋ ਚੁੱਕਿਆ ਸ਼ਾਮ ਦੇ ਪੌਣੇ ਪੰਜ, ਸਾਢੇ ਪੰਜ ਦਾ ਟਾਈਮ ਹੈ ਤੇ ਤੁਹਾਨੂੰ ਪਤਾ ਵੀ ਪਹਿਲਾਂ ਵੀ ਵੀਡੀਓ ਬਣਾ ਰਹੇ ਸੀ ਆਪਾਂ। ਦੁਪਹਿਰੇ ਇੱਕ ਵਜੇ ਕੰਮ ਚਲਾਇਆ ਸੀ, ਹੱਥ ਪੈਰ ਲੱਗ ਗਏ ਇਹਦੇ। ਦੋ ਇੱਕ ਦਿਨ ਹੋਰ ਲੱਗਣਗੇ, ਮੈਨੂੰ ਲੱਗਦਾ ਜ਼ੋਰ ਹੋ ਜੂਗਾ ਕੱਲ੍ਹ ਤਿੰਨ ਦਿਨਾਂ ਚ ਤੇ ਮਾਲ ਪੈ ਜੂਗਾ ਚਾਰ ਦਿਨ ਦਾ। ਚਲੋ ਕੰਮ ਨਿਬੜੂ, ਪਾਣੀ ਨਾਲ ਬਹੁਤ ਔਖਾ ਹੋਇਆ ਪਿਆ ਸੀ ਤੇ ਅੱਜ ਫਿਰ ਕਿਸਾਨ ਆ ਗਏ ਜਿਹੜੇ ਤਿੰਨ ਦਿਨ, ਕਿਉਂ ਜੀ ਰਾਤ ਦਾ ਟਾਈਮ ਆਈ ਹੈ, ਉਹਦੇ ਨੌ ਦਸ ਦੇ ਬਾਅਦ ਤੱਕ ਬਹੁਤ ਮੀਂਹ ਪਈ ਗਿਆ। ਮੀਂਹ ਪੈਣ ਕਾਰਨ ਅੱਗੇ ਮੁਸ਼ਕਿਲ ਬੁਰਾ ਹਾਲ ਸੀ। ਨਾਲ ਤਾਂ ਹੁਣ ਕੱਲ੍ਹ ਨੂੰ ਸਪਰੇਅ ਹੋ ਜੂਗੀ, ਨਾਲੇ ਚੱਲ ਆਹ ਘਰ ਦਾ ਥੋੜਾ ਤੋੜ ਦਾ ਕੰਮ ਹੱਲ ਹੋ ਜੂ। ਹੁਣ ਥੋੜਾ ਮਨ ਨੂੰ ਹੌਸਲਾ ਹੋਇਆ। ਦੁਪਹਿਰੇ ਤਿੰਨ ਵਜੇ ਜਿੱਥੇ ਝੋਟੀਆਂ ਨੇ ਧੁੱਪ ਬਹੁਤ ਆ ਗਈ ਸੀ ਕਰੜੀ ਉੱਥੇ, ਤੇ ਹੁਣ ਸਾਹ ਮੁੜੀ ਹੈਗੀ। ਫਿਰ ਆਹ ਦਰਖਤਾਂ ਦੀ ਸਾਹ ਮੁੜ ਜਾਂਦੀ ਆਹ ਦਰਖਤਾਂ ਦੀ, ਇਹਨਾਂ ਦਰਖਤਾਂ ਦੀ ਸਾਹ ਜਦੋਂ ਦੁਪਹਿਰ ਪਰਛਾਵਾਂ ਢਲ ਜਾਣਾ ਉਰੇ ਤੱਕ ਆਉਂਦੀ ਹੈ, ਤੇ ਉਦੋਂ ਉਹਨਾਂ ਨੂੰ ਗਰਮੀ ਲੱਗੀ ਝੋਟੀਆਂ ਨੂੰ। ਚਲੋ ਆਪੀ ਸੁਭਾਅ ਬਣ ਜਾਊ ਨਾ। ਨਾ ਖੜੀਆਂ ਨੇ ਕਿਹਾ ਜੋਤ ਤੇ ਬੀਬੀ ਕੱਢਦੇ ਨੇ ਧਾਰਾਂ। ਜੋਤ ਵੀ ਜਵਾਕਾਂ ਦਾ ਨਵਾਂ ਫੈਸ਼ਨ ਹੈ, ਹੈੱਡਫੋਨ ਲਾ ਕੇ ਗੱਲਾਂ ਗਾਣੇ ਸੁਣੀ ਜਾਣਾ, ਹਰੇ ਯਾਰਾਂ ਦੋਸਤਾਂ ਨਾਲ ਗੱਲਾਂ ਕਰੀ ਜਾਣਾ, ਗਾਣੇ ਸੁਣੀ ਜਾਣਾ, ਇਹੀ ਕੰਮ ਹੋ ਜਾਂਦਾ ਬੱਚਿਆਂ ਦਾ। ਤੇ ਉਹ ਵੀ ਮੱਝ ਆਪਣੀ ਲਾਉਣ ਲੱਗ ਗਈ। ਇੱਕ ਮਹੀਨਾ ਰਹਿ ਗਿਆ ਤੇ ਦੋ ਦਿਨ ਘੱਟ ਗਏ ਮਹੀਨੇ ਤੋਂ, ਲੱਗ ਗਈ ਲਾਉਣ। ਇਹ ਇਹ ਆਪਾਂ ਸੇਲ ਕਰਾਂਗੇ ਬਾਈ, ਜੇ ਕੋਈ ਲੈਣੀ ਹੋਈ ਕਿਸੇ ਨੇ, ਵਧੀਆ ਮੱਝ ਹੈਗੀ।
ਡੈਡੀ, ਨੀਲੀ ਰਾਵੀ ਦੀ ਭੈਣ ਧਾਰਾਂ ਲੈਂਦੀ ਸੀ।
ਉਹ ਝੋਟੀ ਕੋਈ ਨਾ ਟੀਕਾ ਭਰਾ ਦਾਂਗੇ। ਤੇ ਆਹ ਝੋਟੀ ਕਹਿੰਦਾ ਤਾਰਾਂ ਦਿੰਦੀ ਰੈਡੀ। ਉਹਨਾਂ ਨੂੰ ਪਾਊਡਰ ਪੂਡਰ ਚਾਰਿਆ ਪਹਿਲਾਂ, ਦੱਬਾ ਕੱਢ ਗਈ ਇਹ ਤਿੰਨ ਮਹੀਨੇ ਦਾ। ਉਹ ਅੱਜ ਸੈਟਿੰਗ ਆਈ ਆ, ਕੱਲ੍ਹ ਤੱਕ ਝਾੜ ਵਾਲਾ ਤੇ ਇੱਕ ਮੈਸਾਂ ਦੀ ਸੈਟਿੰਗ ਕਰਨ ਤੇ ਟਾਈਮ ਲੱਗ ਗਿਆ ਤੇ ਬਹੁਤ ਔਖਾ ਹੋ ਜਾਂਦਾ ਜੀ। ਹਾਂ, ਪੀ ਲਿਆ ਪਾਣੀ ਪੂਣੀ? ਹੈਂ, ਪਾਣੀ ਪੀ ਲਿਆ?
ਚਲੋ ਉਰੇ ਖੁੱਲ੍ਹੇ ਥਾਂ 'ਚ ਨੇ ਜੀ, ਉੱਥੇ ਬੈਠੀਆਂ ਨੇ ਆਰਾਮ ਨਾਲ। ਆ ਇੱਥੋਂ ਨੂੰ ਮਾਂਜਾ ਮਾਰੀ ਨੇ, ਤੂੜੀ ਨਿਕਲੀ ਜਾਂਦੀ ਹੇਠੋਂ। ਚਲੋ ਜਿਹੜੀ ਖਰਾਬ ਹੋਣੀ।
ਸਾਫ ਸੁਥਰੇ ਥਾਂ ਤੇ ਬਹਿ ਜਾਂਦੀ ਆ ਗਊ, ਪਿੰਡੇ 'ਚ ਬਹਿੰਦੀ ਨਹੀਂ।
ਬੀਬੀ ਕਹਿੰਦੀ ਵੀ ਗਾਈਂ ਸਾਫ ਸੁਥਰਾ ਥਾਂ ਬੜਾ ਭਾਲਦੀ ਨਹੀਂ, ਬਹਿੰਦੀ ਨਹੀਂ ਹੈਗੀ। ਚਲੋ ਅੱਜ ਦਾ ਸੁੱਕ ਪੱਕਾ ਹੋਇਆ ਮਾੜਾ ਜਿਹਾ ਨਾ, ਦੋ ਦਿਨਾਂ 'ਚ ਜਮਾਂ ਸੁੱਕ ਜੂਗਾ, ਫਿਰ ਇਹ 'ਚ ਕਰਾਹ ਮਾਰ ਦਾਂਗਾ ਜਿਹੜਾ ਉੱਚਾ ਨੀਵਾਂ ਜਿਹਾ ਹੋਇਆ ਪਿਆ, ਸਾਫ ਕਰ ਦਾਂਗੇ ਇਹਨੂੰ। ਇਹ ਜੇ ਅੱਜ ਦਾ ਟਾਈਮ ਆ, ਗਰਮੀ ਬਹੁਤ ਸੀ ਅੱਜ, ਸੂਰਜ ਬਹੁਤ ਤੇਜ਼ ਚੜ੍ਹਿਆ ਸੀ। ਹੁਣ ਤਾਂ ਤਕਰੀਬਨ ਸੀ ਵੱਜਣ ਵਾਲੇ ਨੇ, ਸੂਰਜ ਛਿਪਣ ਵਾਲਾ, ਅਤੇ ਬਹੁਤ ਗਰਮੀ ਸੀ ਅੱਜ। ਚਲੋ ਜੀ, ਅੱਜ ਦੇ ਬਲੌਗ 'ਚ ਇੰਨਾ ਹੀ, ਮਿਲਦੇ ਹਾਂ ਫੇਰ, ਧੰਨਵਾਦ ਜੀ।